ਹਾਂਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਮੂਵੀ ਆਈ ਸੀ Akaal, ਰਿਲੀਜ਼ ਵੀ ਹੋ ਗਈ ਆ ਤੇ ਹਜੇ ਤੱਕ ਅਸੀਂ ਵੈਸੇ ਫਿਲਮ ਦੇਖੀ ਨਹੀਂ ਗੀ ਤੇ ਉਹਦੇ ਰਿਵਿਊ ਵੀ ਪੜ੍ਹੇ ਨੇ। ਰਿਵਿਊ ਦੇ ਵਿੱਚ ਕਿਹਾ ਜਾ ਰਿਹਾ ਬਹੁਤ ਸੋਹਣੀ ਫਿਲਮ ਆ ਤੇ ਆਪਣੇ ਪੰਜਾਬੀ ਨਿਹੰਗ ਭਰਾ ਭਰਾ ਨੇ ਜਿਹੜੇ, ਉਹਨਾਂ ਨੇ ਥੋੜ੍ਹੇ ਜਿਹੇ ਐਕਸ਼ਨ ਚੱਕੇ ਸੀ। ਪੂਰੀ ਗੱਲ ਦਾ ਨਹੀਂ ਸਾਨੂੰ ਪਤਾ ਕਿ ਗੱਲ ਕੀ ਆ ਕੀ ਨਹੀਂ, ਤੇ ਉਹਦੇ ਵਿੱਚ ਇਹੀ ਦੱਸਿਆ ਗਿਆ ਸੀ ਕਿ ਮੌਲਾਂ 'ਚੋਂ ਹਾਂ ਪੋਸਟਰ ਲਾਏ ਜਾ ਰਹੇ ਨੇ।
ਸਿਨੇਮਾ ਘਰਾਂ 'ਚ ਜਾ ਕੇ
ਤੇ ਆਪਣੇ ਅਮਰ ਆਪਣੇ ਭਾਜੀ ਵੀ ਲਾਈਵ ਹੋਏ ਸੀਗੇ, Mehron ਭਾਜੀ, ਤੇ ਉਹਨਾਂ ਨੇ ਵੀ ਕੁਛ ਦੱਸਿਆ ਸੀ। ਤੇ ਆਪਣਾ tashanpunjabilive channel ਆ, ਇਹਨਾਂ ਨੇ ਵੀ ਦੱਸਿਆ ਵਾ। ਆਪਾਂ ਇਹ ਸੁਣ ਲਈਏ ਭਰਾ ਉਹਨਾਂ ਦਾ ਕੀ ਕਿਹਾ ਵਾ ਭਰਾ ਉਹਨਾਂ ਨੇ। ਤੇ ਇੱਕ ਮਿੰਟ ਰੁਕਿਓ ਤੇ ਦੇਖ ਲਈਏ ਕੀ ਆ ਇਹਦੇ ਨਿਚੋੜ ਨਿਕਲਦਾ ਵਾ। ਦੇਖਦੇ ਆ ਫਿਲਮ ਦੇਖਣੀ ਚਾਹੀਦੀ ਆ ਕਿ ਨਹੀਂ ਦੇਖਣੀ, ਪਰ ਸਾਨੂੰ ਇਹ ਲੱਗਦਾ ਫਿਲਮ ਦੇਖਣੀ ਚਾਹੀਦੀ ਆ। ਜੇ ਕੋਈ ਸ਼ਾਰਟ ਗਲਤ ਨੇ ਕੋਈ ਹੈ ਨਾ, ਆਪਣਾ ਕਮਿਊਨਿਟੀ ਨੂੰ ਹੈ ਨਾ ਸਹੀ ਨਹੀਂ ਹੈ, ਉਹ ਸ਼ਾਰਟ ਕੱਟ ਦਿੱਤੇ ਜਾਣ, ਡਿਲੀਟ ਡਿਲੀਟ ਕਰਕੇ ਰਿਲੀਜ਼ ਕਰ ਦੇਣ ਜੋ। ਪਰ ਹੁਣ ਤਾਂ ਰਿਲੀਜ਼ ਹੋ ਗਈ ਆ, ਪਰ ਪਰ ਰਿਲੀਜ਼ ਦੇਖਦੇ ਆ।
ਆਹੋ, ਹੁਣ ਵੀ
ਬੀਤੇ ਦਿਨੀ ਕੁਝ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ Gippy Grewal ਦੀ ਆ ਰਹੀ ਫਿਲਮ Akaal ਦੇ ਪੋਸਟਰ ਸਿਨੇਮਾ ਘਰਾਂ ਵਿੱਚੋਂ ਉਤਾਰ ਦਿੱਤੇ ਗਏ ਸਨ ਤੇ ਕਿਹਾ ਗਿਆ ਸੀ ਕਿ ਅਸੀਂ ਇਹ ਫਿਲਮ ਰਿਲੀਜ਼ ਨਹੀਂ ਹੋਣ ਦੇਵਾਂਗੇ, ਜਿਸ ਤੋਂ ਬਾਅਦ Gippy Grewal ਤੇ ਗੁਰਪ੍ਰੀਤ ਘੁੱਗੀ ਨੇ ਇਸ ਸੰਬੰਧੀ ਭਾਈ Amritpal Singh Mehron ਨਾਲ ਗੱਲਬਾਤ ਕੀਤੀ, ਜਿਸ ਦੀ ਜਾਣਕਾਰੀ ਖੁਦ ਭਾਈ ਅੰਮ੍ਰਿਤਪਾਲ
Gippy Grewal ਤੇ ਗੁਰਪ੍ਰੀਤ ਘੁੱਗੀ ਜੀ ਨੇ ਭਾਜੀ ਨਾਲ ਗੱਲ ਕੀਤੀ ਆ ਫੋਨ ਤੇ, ਹਨਾ?
ਤੇ ਹਾਂਜੀ,
ਇਹੀ ਦੱਸਿਆ ਵਾ।
Mehron ਨੇ ਲਾਈਵ ਆ ਕੇ ਦਿੱਤੀ ਹੈ, ਜਿਸ ਦੀ ਵੀਡੀਓ ਤੁਸੀਂ ਅੱਗੇ ਦੇਖ ਸਕਦੇ ਹੋ।
ਫਿਲਮ ਆ ਰਹੀ ਆ Gippy Grewal ਦੀ Akaal, ਤੇ ਨਿਹੰਗ ਸਿੰਘ ਉਹਨਾਂ ਨੇ ਬਾਣੇ ਵੀ ਪਾਏ ਹੋਏ ਨੇ ਫਿਲਮ ਦੇ ਵਿੱਚ। ਤੇ ਅਸੀਂ ਬਹੁਤਾ ਧਿਆਨ ਨਹੀਂ ਦਿੱਤਾ ਗਿਆ ਉਸ ਸੋਸ਼ਲ ਮੀਡੀਆ ਤੇ ਨਹੀਂ ਸੀ ਕੱਲ੍ਹ ਦੇ, ਤੇ ਪਰ ਪਤਾ ਲੱਗਾ ਵੀ ਉਸ ਫਿਲਮ ਦੇ ਬਾਰੇ ਬਾਈ ਪਰਮਜੀਤ ਸਿੰਘ ਹੋਣਾ ਨੇ ਕੋਈ ਬਿਆਨ ਦਿੱਤਾ ਵੀ ਉਹਦੇ 'ਚ ਕੁਝ ਇਤਰਾਜ਼ਯੋਗ ਸੀਨ ਨੇ ਸਿੱਖਾਂ ਦੇ, ਤੇ ਜੋ ਸਿੱਖਾਂ ਦੀ ਛਵੀ ਖਰਾਬ ਕਰਦੇ ਨੇ, ਇਦਾਂ ਦੀ ਗੱਲਬਾਤ ਉਹਨਾਂ ਨੇ ਰੱਖੀ ਆ। ਮੈਂ ਨਹੀਂ ਵੇਖਿਆ। ਜਦੋਂ ਬਾਈ Gippy Grewal ਤੇ ਭਾਈ ਗੁਰਪ੍ਰੀਤ ਸਿੰਘ, ਜਿਨ੍ਹਾਂ ਨੂੰ ਤੁਸੀਂ ਘੁੱਗੀ ਜੀ ਕਹਿ ਦਿੰਦੇ ਆ, ਉਹਨਾਂ ਦੀ ਟੀਮ ਨੇ ਤੇ ਉਹਨਾਂ ਨੇ ਜਦੋਂ ਸਾਡੇ ਨਾਲ ਗੱਲਬਾਤ ਕੀਤੀ, ਤੇ ਫਿਰ ਅਸੀਂ ਬਾਈ ਪਰਮਜੀਤ ਸਿੰਘ ਹੋਣਾ ਨਾਲ ਗੱਲਬਾਤ ਕੀਤੀ, ਅਕਾਲੀ ਜੀ ਹੋਣਾ ਨਾਲ, ਵੀ ਬਾਈ ਜੀ ਵੀ ਮੈਨੂੰ ਮਾੜਾ ਦੱਸੋ ਕੀ ਆ, ਵੀ ਉਹਨਾਂ ਦਾ ਫੋਨ ਆਇਆ। ਉਹ ਕਹਿੰਦੇ ਵੀ ਅਸੀਂ ਸਾਨੂੰ ਕਿਸੇ ਨੇ ਦੱਸਿਆ ਵੀ ਇਹਦੇ 'ਚ ਕੁਝ ਸੀਨ ਗਲਤ ਨੇ। ਤੇ ਮੈਂ ਬਾਈ ਜੀ ਉਹਨਾਂ ਨੂੰ ਪੁੱਛਿਆ ਵੀ ਸੀਨ ਤੁਸੀਂ ਫਿਲਮ ਵੇਖੀ ਆ? ਉਹ ਕਹਿੰਦੇ ਨਹੀਂ, ਅਸੀਂ ਫਿਲਮ ਨਹੀਂ ਦੇਖੀ। ਫਿਰ ਇਸ ਤੋਂ ਬਾਅਦ ਇਹ ਜਿਹੜੀ ਟੀਮ ਆ Akaal ਫਿਲਮ ਦੀ, ਤੇ ਬਾਈ ਇਹਨਾਂ ਦੇ ਜੋ ਐਕਟਰ ਨੇ ਉਹਨਾਂ ਨਾਲ ਵੀ ਗੱਲਬਾਤ ਹੋਈ, ਤੇ ਪਿੰਡ ਆਏ ਨੇ ਮਿਲਣ ਤੇ ਗੱਲਬਾਤ ਕੀਤੀ ਆ। ਤੇ ਅੱਜ ਰਾਤ ਨੂੰ ਅਸੀਂ ਜੋ ਇਹ ਫਿਲਮ ਹਜੇ ਰਿਲੀਜ਼ ਹੋਣੀ ਆ, ਤੇ ਇਹ ਗੁਰਮਤਾ ਹੋਇਆ ਇਹਨਾਂ ਦੇ ਨਾਲ, ਟੀਮ ਦੇ ਨਾਲ ਵੀ ਪਹਿਲਾਂ ਫਿਲਮ ਦੇਖਾਂਗੇ। ਕੁਛ ਸਿੱਖ ਨੁਮਾਇੰਦੇ ਹੋਣਗੇ, ਬਾਈ ਜੀ ਉਹਨਾਂ ਨੂੰ ਵੀ ਫੋਨ ਲਾਇਆ, ਪਰਮਜੀਤ ਸਿੰਘ ਹੋਣਾ ਨੂੰ, ਉਹਨਾਂ ਨੇ ਸਿੰਘਾਂ ਦਾ ਨੰਬਰ ਦਿੱਤਾ ਲੁਧਿਆਣਿਓਂ, ਤੇ ਅਸੀਂ ਕੁਛ ਕੁ ਸਿੰਘ ਅੱਜ ਰਾਤ ਨੂੰ ਹੀ ਇਸ ਫਿਲਮ ਨੂੰ ਦੇਖਾਂਗੇ।
ਤੇ ਫਿਲਮ ਜਿੱਦਾਂ ਦੀ ਵੀ ਹੋਊਗੀ ਉਦਾਂ ਦਾ ਆਪਾਂ ਬਿਆਨ ਜ਼ਰੂਰ ਦੇਵਾਂਗੇ। ਪੰਥਕ ਇਤਿਹਾਸ ਨੂੰ ਲੈ ਕੇ, ਸਿੱਖ ਇਤਿਹਾਸ ਨੂੰ ਲੈ ਕੇ ਕਿਸੇ ਵੀ ਬੰਦੇ ਨਾਲ ਕੋਈ ਸਮਝੌਤਾ ਨਹੀਂ ਹੈ। ਜੇ ਫਿਲਮ ਤੋਂ ਕੋਈ ਸਿੱਖਿਆ ਮਿਲਦੀ ਆ ਪੰਥ ਨੂੰ, ਬੱਚਿਆਂ ਨੂੰ, ਪਰਿਵਾਰਾਂ ਨੂੰ, ਜਾਂ ਫਿਲਮ ਹੱਕ 'ਚ ਆ, ਜਾਂ ਉਹਦੇ 'ਚ ਕੋਈ ਵੀ ਸੀਨ ਇਤਰਾਜ਼ਯੋਗ ਨਹੀਂ ਆ, ਤੇ ਆਪਾਂ ਉਹਦੇ ਹੱਕ ਦੇ ਵਿੱਚ ਹੀ ਬਿਆਨ ਦੇਵਾਂਗੇ ਵੀ ਫਿਲਮ ਸਾਰਿਆਂ ਨੂੰ ਵੇਖਣੀ ਚਾਹੀਦੀ ਆ। ਜੇ ਕੋਈ ਸੀਨ ਹੋਇਆ ਤੇ ਉਹ ਆਪਾਂ ਟੀਮ ਨੂੰ ਉੱਥੇ ਨਾ ਬੰਦ ਕਰ ਦਿਆਂਗੇ ਵੀ ਭਾਈ ਇਹਦੇ 'ਚ ਆਹ ਇਤਰਾਜ਼ਯੋਗ ਸੀਨ ਆ ਜੋ ਕੱਟ ਦਿੱਤਾ ਜਾਵੇ।
ਉਹੀ ਗੱਲ ਆ, ਆਹੀ ਗੱਲ ਆ ਕਿ ਅਸੀਂ ਵੀ ਸ਼ਾਇਦ ਇਹੀ ਕਿਹਾ ਸੀ। ਤੇ ਭਾਜੀ ਹੁਣੀ ਜਿਵੇਂ ਫਿਲਮ ਦੇਖ ਲਈ ਹੋਣੀ ਆ ਇੱਕ ਦੋ ਦਿਨ ਪਹਿਲਾਂ ਪੁਰਾਣੀ ਆ ਵੀਡੀਓ, ਤੇ ਸ਼ਾਇਦ ਦੇਖ ਲਈ ਹੋਣੀ ਆ, ਕੋਈ ਅਪਡੇਟ ਵੀ ਆ ਗਈ ਹੋਣੀ ਆ।
ਹੂੰ
ਤੇ ਸਾਡਾ ਵੀ ਇਹੀ ਕਹਿਣਾ ਸੀ, ਜੇ ਕੋਈ ਆਪਣੇ ਭਾਜੀ ਹੋਣ, ਬਾਬਾ ਜੀ ਉਹਨਾਂ ਨੂੰ ਕੋਈ ਸੀਨ ਗਲਤ ਲੱਗਦਾ ਵਾ, ਤੇ ਇਹ Gippy Grewal ਹੋਣੀ ਬਹੁਤ ਵਧੀਆ ਬੰਦੇ ਨੇ ਬਈ, ਉਹ ਨਾ ਬਹੁਤ, ਗੁਰਪ੍ਰੀਤ ਘੁੱਗੀ ਜੀ ਬਹੁਤ ਜ਼ਿਆਦਾ ਵਧੀਆ ਬੰਦੇ ਨੇ, ਤੇ ਉਹਨਾਂ ਨੇ ਡਿਲੀਟ ਕਰ ਕਰ ਦੇਣਗੇ ਸੀਨ।
ਵਧੀਆ ਹੁੰਦੇ, ਹਾਂਜੀ। ਹੂੰ
ਬਾਕੀ ਰਹੀ ਗੱਲ ਇਹਦੇ ਵਿੱਚ ਇਹ ਵੀ ਸੀ ਕਿ ਨਕਲੀ ਨੇ ਹੈ ਨਾ, ਨੂੰ ਨਕਲੀ ਬਾਣੇ ਪਾਏ, Gippy Grewal ਨਕਲੀ ਬਣਿਆ ਹੋਇਆ ਵਾ ਹੈ ਨਾ, ਤੇ ਜੇ ਅਸਲੀ ਬਣ ਜਾਂਦੇ, ਜੇ ਜਿਵੇਂ ਕਹਿੰਦੇ ਅਸਲੀ ਲੈ ਲਓ, ਫਿਰ ਲੋਕ, ਕਿਸੇ ਬੰਦੇ ਨੇ ਕਿਹਾ ਸੀ, ਇਹ ਮੈਂ ਨਹੀਂ ਕਹਿ ਰਿਹਾ, ਕਿਸੇ ਬੰਦੇ ਨੇ ਕਿਹਾ ਸੀ ਕਿ ਜੇ ਅਸਲੀ ਲੈ ਲੈ ਲੈਂਦੇ, ਨਿਹੰਗ ਸਿੰਘ ਲੈ ਲੈਂਦੇ, ਉਹਦੇ ਵਿੱਚ ਲੋਕਾਂ ਨੇ ਕਹਿਣਾ ਸੀ ਹੁਣ ਇਹ ਐਕਟਿੰਗ ਕਰਨ ਕਰਨ ਲੱਗ ਗਏ, ਇਹ ਲੋਕ ਦੋਏ ਤਰਫ ਹੋ ਜਾਂਦੇ ਨੇ।
ਅੱਛਾ। ਹੂੰ ਹਾਂ, ਸਹੀ ਗੱਲ।
ਬਾਕੀ ਭਾਜੀ Amritpal ਭਾਜੀ ਨੇ ਜਿਹੜੇ, ਇਹ ਵਧੀਆ ਹੀ ਦੱਸਣਗੇ ਨਾ ਸਾਰੇ ਲੋਕਾਂ ਨੂੰ, ਕਿਉਂਕਿ ਇਹਨਾਂ ਦੀ ਸੋਚ ਸੋਚਣੀ ਬਹੁਤ ਵਧੀਆ ਵਾ। ਤੇ ਜਿਵੇਂ ਵੀ ਕੋਈ ਅਪਡੇਟ ਆਊਗੀ ਅਸੀਂ ਦੱਸਾਂਗੇ। ਤੇ ਮੈਨੂੰ ਲੱਗਦਾ ਫਿਲਮ ਤਾਂ ਦੇਖਣੀ ਚਾਹੀਦੀ ਹੈ ਯਾਰ ਸਾਰਿਆਂ ਨੂੰ ਹੈ ਨਾ, ਕਿਉਂਕਿ ਆਪਣੇ ਪ੍ਰਚਾਰ ਹੋ ਰਿਹਾ, ਸਿੱਖੀ ਦਾ ਪ੍ਰਚਾਰ ਹੋ ਰਿਹਾ ਵਾ।
ਹੂੰ।
ਬਾਈ ਬਣ ਕੇ ਸਾਰੇ ਜਾਓ ਫਿਲਮ ਵੀ ਦੇਖੋ ਯਾਰ। ਤੇ ਆਪਾਂ ਮਿਲਦੇ ਹਾਂ ਅਗਲੀ ਵੀਡੀਓ 'ਚ, ਉਦੋਂ ਤੱਕ ਆਪਣਾ ਤੇ ਆਪਣੀ ਫੈਮਿਲੀ ਦਾ ਧਿਆਨ ਰੱਖਿਓ। ਪਿਆਰ ਭਰੀ ਸਤਿ ਸ੍ਰੀ ਅਕਾਲ।